ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਸਾਡਾ ਰੱਤਾ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਇਹਦੇ ਵਿੱਚ ਜਿਹੜੇ ਬਾਹਰ ਲੋਕੀ ਚੀਜ਼ਾਂ ਲੈ ਕੇ ਡੇਰਿਆਂ 'ਤੇ ਆਉਂਦੇ ਨੇ ਸੜਕਾਂ ਦੇ ਉੱਤੇ ੱਡਿਆਂ 'ਚ ਉਹ ਚੀਜ਼ਾਂ ਖੋਹ ਮਾਈ ਪੈਣ ਲਈ ਆ ਉਹ ਭੈਣ ਭਰਾ ਜਿਹੜੇ ਲਿਓਂਦੇ ਨੇ ਮਿਹਰਬਾਨੀ ਕਰਕੇ ਦੋ ਦਿਨ ਬਾਅਦ ਲਿਆਉਣਾ ਜਿਹੜੇ ਕੋਈ ਮੁੰਡੇ ਤਗੜੇ ਲੈ ਆਉਂਦੇ ਆ ਤੇ ਉਹਨਾਂ ਕੋ ਪਿੰਡ ਜੀ ਅਸੀਂ ਮੰਗ ਲਈਏ ਉਹਨੇ ਤੁਹਾਨੂੰ ਤਾਪ ਜੜਿਆ ਵਾ ਤੁਹਾਡੇ ਕੋ ਨਹੀਂ ਉੱਥੇ ਜਾਇਆ ਜਾਂਦਾ ਬਾਕੀ ਵੀਰ ਜੀ ਬੇਨਤੀ ਆ ਵੀ ਅੱਜ ਤਰੀਕ 8 ਆ ਮਮਾ ਠੀਕ 8 ਬਾਕੀ ਆ ਡੇਰਿਆਂ ਦਾ ਹਾਲ ਜਿਹੜੀ ਆ ਬਹੁਤ ਮਾੜੀ ਆ ਇਹ ਵੇਲੇ ਆ ਜਿੰਨੇ ਵੀ ਅਸੀਂ ਡੇਰਿਆਂ ਤੇ ਫਿਰਕੇ ਆਏ ਆ ਬਹੁਤ ਪਾਣੀ ਆ ਜੇ ਜਿੰਨਾ ਵੀ ਸਮਾਨ ਤੁਸੀਂ ਲੈ ਕੇ ਆਉਣਦੇ ਹੋ ਰੋੜਾਂ ਦੇ ਉੱਤੇ ਉਹ ਸਭ ਬਾਹਰ ਦੇ ਪਿੰਡਾਂ ਦੇ ਲੋਕ ਜਿਹੜੇ ਆ ਉਹ ਲੈ ਕੇ ਜਾਣਦੇ ਪਿੰਡਾਂ 'ਚ ਕੋਈ ਸਹੂਲਤ ਨਹੀਂ ਮਿਲਣ ਦੇਈ ਬਾਕੀ 2 ਦਿਨ ਤੁਸੀਂ ਰੁਕ ਜਓ 2 ਦਿਨ ਦੇ ਬਾਅਦ ਪਿੰਡਾਂ 'ਚ ਜਾਓ ਆਣ ਕੇ ਲੋਕਾਂ ਨੂੰ ਸਹੂਲਤ ਦਿਓ ਜੋ ਲੋਕਾਂ ਦਾ ਮਾਲ ਡੰਗਰ ਆ ਇਹਨੇ ਬਹੁਤ ਮਾੜਾ ਹਾਲ ਆ ਪੱਠਾ ਕਿਸੇ ਨੂੰ ਮਿਲ ਨਹੀਂ ੜਿਆ ਲੋਕਾਂ ਦੇ ਭੁੱਖੇ ਡੰਗਰ ਬੱਜੇ ਆ ਕਰੋੜਾਂ ਦੇ ਉੱਤੇ ਇਹ ਚੀਜ਼ਾਂ ਨਾ ਦਓ ਪਿੰਡਾਂ ਚ ਆਓ 2 ਦਿਨ ਦੇ ਬਾਅਦ ਚ ਬਾਕੀ ਲੋਕਾਂ ਨੂੰ ਦੋ ਲੋਕ ਸੁਣਨੇ ਵੀ ਆ ਸਭ ਡੇਰਾਂ ਦੇ ਫਸੇ ਨੇ ਬਾਕੀ ਪਾਣੀ ਹਜੇ ਜੋ ਇਹਦਾ ਥੋੜਾ ਥੋੜਾ ਲੱਥਾ ਵਾ ਥੋੜਾ ਨੰਗੇ ਹੋਏ ਆ 2 ਦਿਨ ਦੇ ਬਾਅਦ ਚ ਆਓ 2 ਦਿਨ ਦੇ ਆਣ ਕੇ ਬਾਅਦ ਚ ਲੋਕਾਂ ਨੂੰ ਜਿੰਨੀ ਤੁਹਾਡੀ ਸਹੂਲਤ ਆ ਆਣ ਕੇ ਪਿੰਡਾਂ ਚ ਵੀਰਜ ਲੋਕਾਂ ਨੂੰ ਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ